ਫੁੱਲਾਂ ਦੀ ਕਾਸ਼ਤ ਕਿਸਾਨਾਂ ਲਈ ਅੱਜ ਦੇ ਦੌਰ 'ਚ ਲਾਹੇਵੰਦ ਕਿੱਤਾ ਸਾਬਤ ਹੋ ਰਿਹਾ ਹੈ, ਕਿਉਂਕਿ ਦਿਨੋਂ-ਦਿਨ ਹੋ ਰਹੇ ਬਦਲਾਵਾਂ ਕਾਰਨ ਕਿਸਾਨ ਫਸਲੀ ਚੱਕਰ ਜਾਂ ਰਵਾਇਤੀ ਫਸਲਾਂ 'ਚੋਂ ਨਿਕਲ ਕੇ ਫੁੱਲਾਂ ਦੀ ਖੇਤੀ ਵੱਲ ਰੁਖ ਕਰ ਰਹੇ ਨੇ। ਕਿਸਾਨਾਂ ਲਈ ਇਹ ਘੱਟ ਸਮੇਂ 'ਚ ਵੱਧ ਮੁਨਾਫੇ ਵਾਲਾ ਕਿੱਤਾ ਸਾਬਤ ਹੋ ਰਿਹਾ ਹੈ। ਸ਼ੁਰੂਆਤੀ ਸਮੇਂ 'ਚ ਭਾਵੇਂ ਇਸ ਫਸਲ ਨੂੰ ਕੁਝ ਏਕੜਾਂ ਤੱਕ ਹੀ ਰੱਖਿਆ ਗਿਆ, ਪਰ ਅੱਜ ਪੰਜਾਬ 'ਚ ਫੁੱਲਾਂ ਦੀ ਖੇਤੀ ਬਹੁਤ ਸਾਰੇ ਕਿਸਾਨ ਕਰ ਰਹੇ ਨੇ।
ਕਿਸਾਨ ਭਰਾਵੋ, ਮੈਂ ਗੁਰਵਿੰਦਰ ਸਿੰਘ ਸੋਹੀ, ਪਿੰਡ ਨਾਨੋਵਾਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਮੈਂ ਰਹਿਣ ਵਾਲਾ। ਦੋਸਤੋ, ਮੈਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਿਹੜੀ ਹੈਗੀ ਆ ਪਲੱਸ ਟੂ ਦੀ ਪੜ੍ਹਾਈ ਕਰਨ ਉਪਰੰਤ ਪੀ ਏ ਯੂ ਲੁਧਿਆਣਾ ਤੋਂ ਖੁੰਬਾਂ ਦੀ ਟ੍ਰੇਨਿੰਗ ਲੈ ਕੇ ਖੁੰਬਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਤਿੰਨ ਕੁ ਸਾਲ ਮੈਂ ਖੁੰਬਾਂ ਉਗਾਈਆਂ ਅਤੇ ਉਸ ਤੋਂ ਬਾਅਦ ਫਿਰ ਮੈਂ ਪੋਲਟਰੀ ਦਾ ਕੰਮ ਕੀਤਾ ਅਤੇ ਥੋੜ੍ਹਾ ਟਾਈਮ ਪੋਲਟਰੀ ਦਾ ਕਰਨ ਉਪਰੰਤ ਮੈਂ ਜਿਹੜਾ ਹੈਗਾ ਘੋੜੇ ਰੱਖ ਲਏ ਅਤੇ ਘੋੜੇ ਰੱਖਣ ਕੇ ਦੋ ਕੁ ਸਾਲ ਘੋੜੇ ਰੱਖਣ ਤੋਂ ਬਾਅਦ ਜਿਹੜੀ ਹੈਗੀ ਆ ਮਨ ਨੂੰ ਸੈਟਿਸਫੈਕਸ਼ਨ ਨਹੀਂ ਸੀਗੀ। ਕੰਮ ਬਹੁਤ ਵਧੀਆ ਸੀਗੇ ਅਤੇ ਪਰ ਮਨ ਨੂੰ ਸੈਟਿਸਫੈਕਸ਼ਨ ਨਹੀਂ ਸੀ ਆ ਰਹੀ। ਅਤੇ ਉਸ ਤੋਂ ਬਾਅਦ ਫਿਰ ਮੈਂ ਹੈਗੀਆਂ ਜਿਹੜੀਆਂ ਮੋਗੇ ਤੋਂ ਜੀਪਾਂ ਤਿਆਰ ਕਰਾ ਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਦੋ ਕੁ ਸਾਲ ਫਿਰ ਉਹ ਕਰੀਆਂ ਅਤੇ ਉਸ ਤੋਂ ਬਾਅਦ ਇਹ ਸਾਰਾ ਕਰਦੇ ਕਰਾਉਂਦੇ ਜਿਹੜਾ ਹੈਗਾ ਦੋ ਹਜ਼ਾਰ ਅੱਠ ਆ ਗਿਆ ਅਤੇ ਇਹ ਪੂਰੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੈਂ ਖੇਤੀ ਨਾਲ ਜੁੜਿਆ ਰਿਹਾ ਅਤੇ ਕਣਕ ਝੋਨੇ ਦੇ ਜਿਹੜਾ ਹੈਗਾ ਸਾਡਾ ਪਿਤਾ ਪੁਰਖੀ ਧੰਦਾ ਖੇਤੀਬਾੜੀ ਦਾ, ਉਹ ਅਸੀਂ ਕਰਦੇ ਰਹੇ ਅਤੇ ਹਮੇਸ਼ਾ ਤੋਂ ਹੀ ਕੁਛ ਅਲੱਗ ਕਰਨ ਦਾ ਸੀਗਾ ਮਨ ਦੇ ਵਿੱਚ ਵੀ ਕੁਛ ਅਲੱਗ ਕਰੀਏ। ਅਤੇ ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਹੈਗਾ ਸੀ ਬਾਗਬਾਨੀ ਡਿਪਾਰਟਮੈਂਟ ਹਾਲੈਂਡ ਤੋਂ ਗਲੈਡੂਲਸ ਦਾ ਬਲਬ ਇੰਪੋਰਟ ਕਰਕੇ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਸਬਸਿਡੀ ਦੇ ਉੱਪਰ ਦਿੰਦਾ ਸੀ ਅਤੇ ਉਦੋਂ ਹੀ ਜਿਹੜਾ ਹੈਗਾ ਮੈਨੂੰ ਜਿਹੜਾ ਬਾਗਬਾਨੀ ਮਹਿਕਮੇ ਵੱਲੋਂ ਗਲੈਡੂਲਸ ਦਾ ਬਲਬ ਜਿਹੜਾ ਹੈਗਾ ਸੀ ਉਹ ਸਬਸਿਡੀ ਦੇ ਉੱਪਰ ਦਿੱਤਾ ਗਿਆ। ਅਤੇ ਗਲੈਡੂਲਸ ਜਿਹਨੂੰ ਆਪਾਂ ਪੰਜਾਬੀ 'ਚ ਆਮ ਤੌਰ 'ਤੇ ਕਲੀ ਕਹਿ ਦਿੰਦੇ ਹਾਂ, ਉਹ ਡੈਕੋਰੇਸ਼ਨ ਦੇ ਕੰਮ ਆਉਂਦੀ ਆ, ਵਿਆਹ ਵਾਲੀਆਂ ਕਾਰਾਂ ਉਹਦੇ ਨਾਲ ਸਜਾਈਆਂ ਜਾਂਦੀਆਂ, ਮੈਰਿਜ ਪੈਲਸਾਂ ਦੇ ਵਿੱਚ ਡੈਕੋਰੇਸ਼ਨ ਕੀਤੀ ਜਾਂਦੀ ਆ ਅਤੇ ਉਹਦੇ ਬੁੱਕੇ ਆਦਿ ਵਗੈਰਾ ਬਣਾਏ ਜਾਂਦੇ ਨੇ। ਅਤੇ ਦੋ ਕਨਾਲਾਂ ਦੇ ਵਿੱਚ ਮੈਂ ਉਹਦੀ ਖੇਤੀ ਸ਼ੁਰੂ ਕੀਤੀ ਅਤੇ ਦੂਜੀਆਂ ਫਸਲਾਂ ਨਾਲੋਂ ਉਹਦੇ 'ਚੋਂ ਮੈਨੂੰ ਜਿਹੜਾ ਹੈਗਾ ਜ਼ਿਆਦਾ ਮੁਨਾਫਾ ਹੋਇਆ ਅਤੇ ਹੌਲੀ ਹੌਲੀ ਫਿਰ ਮੈਂ ਇਹਨੂੰ ਵਧਾਉਂਦੇ ਹੋਏ ਅੱਜ ਹੁਣ ਮੈਂ ਜਿਹੜੀ ਫੁੱਲਾਂ ਦੀ ਖੇਤੀ ਆ ਵੀਹ ਏਕੜ ਰਕਬੇ ਦੇ ਵਿੱਚ ਕਰ ਰਿਹਾ। ਜਿਹੜੀ ਆਪਣੀ ਜ਼ਮੀਨ ਹੈਗੀ ਆ ਆਪਣੀ, ਉਹ ਅੱਠ ਏਕੜ ਜ਼ਮੀਨ ਆ ਅਤੇ ਬਾਕੀ ਮੈਂ ਤੇਰ੍ਹਾਂ ਚੌਦਾਂ ਏਕੜ ਠੇਕੇ 'ਤੇ ਲੈ ਕੇ ਖੇਤੀ ਕਰਦਾ। ਅਤੇ ਵੀਹ ਏਕੜ ਦੇ ਵਿੱਚ ਬਾਰਾਂ ਕੁ ਏਕੜ ਗਲੈਡੂਲਸ ਅਤੇ ਉਸ ਤੋਂ ਬਿਨਾਂ ਜਿਹੜੇ ਆਪਣੇ ਐਨੂਅਲ ਫਲਾਵਰ ਹੁੰਦੇ ਨੇ, ਸੀਜ਼ਨਲ ਫਲਾਵਰ ਜਿਨ੍ਹਾਂ ਨੂੰ ਕਹਿੰਦੇ ਆਪਾਂ ਘਰਾਂ ਦੇ ਵਿੱਚ ਲਾਉਂਦੇ ਹਾਂ ਜਾਂ ਆਪਾਂ ਹੋਟਲਾਂ ਪਾਰਕਾਂ ਦੇ ਵਿੱਚ ਲੱਗੇ ਦੇਖਦੇ ਹਾਂ ਗਮਲਿਆਂ ਦੇ ਵਿੱਚ, ਉਹਨਾਂ ਦਾ ਸੀਡ ਤਿਆਰ ਕਰਕੇ ਮੈਂ ਕਿਸੇ ਕੰਪਨੀ ਨਾਲ ਇੱਥੇ ਕੰਟਰੈਕਟ ਕੀਤਾ ਹੋਇਆ ਅਤੇ ਉਹ ਕੰਪਨੀ ਨੂੰ ਜਿਹੜਾ ਹੈਗਾ ਆਪਾਂ ਉਹਦਾ ਸੀਡ ਤਿਆਰ ਕਰਕੇ ਵੇਚਦੇ ਹਾਂ।
ਅਤੇ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ ਗਲੈਡੂਲਸ ਦੀ, ਅਤੇ ਇਹਦੀ ਆਪਾਂ ਪੰਜਾਬ ਦਾ ਜਿਹੜਾ ਪੌਣ ਪਾਣੀ ਆ ਉਹ ਖੇਤੀ ਫੁੱਲਾਂ ਦੀ ਖੇਤੀ ਵਾਸਤੇ ਬਹੁਤ ਹੀ ਜ਼ਿਆਦਾ ਢੁਕਵਾਂ, ਕਿਉਂਕਿ ਫੁੱਲ ਪੈਦਾ ਹਰ ਜਗ੍ਹਾ ਹੋ ਜਾਂਦਾ ਅਤੇ ਪਰ ਉਹਦਾ ਬੀਜ ਨਹੀਂ ਬਣਦਾ ਹੈਗਾ। ਅਤੇ ਇਸੇ ਕਰਕੇ ਜਿਹੜੀਆਂ ਬਾਹਰ ਦੀਆਂ ਬਹੁਤ ਜ਼ਿਆਦਾ ਕੰਪਨੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਹਦਾ ਸੀਡ ਤਿਆਰ ਕਰਕੇ ਉਹ ਇੰਪੋਰਟ ਕਰਦੀਆਂ ਨੇ। ਅਤੇ ਗਲੈਡੂਲਸ ਦੀ ਜੇ ਗੱਲ ਕਰੀਏ, ਉਹਦੇ ਬਲ ਬੀਜ ਨੂੰ ਆਪਾਂ ਬਲਬ ਕਹਿੰਦੇ ਹਾਂ, ਉਹ ਪਿਆਜ਼ ਦੀ ਸ਼ਕਲ ਦਾ ਹੁੰਦਾ ਅਤੇ ਉਹਦੀ ਜਿਹੜੀ ਬਿਜਾਈ ਆਪਾਂ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ ਕਰਦੇ ਹਾਂ ਅਤੇ ਉਹ ਤੋਂ ਫੁੱਲ ਆਪਾਂ ਨੂੰ ਨਵੰਬਰ ਤੋਂ ਲੈ ਕੇ ਫਿਰ ਮਾਰਚ ਅਪ੍ਰੈਲ ਤੱਕ ਆਪਾਂ ਨੂੰ ਉਸ ਤੋਂ ਫੁੱਲ ਮਿਲੀ ਜਾਂਦਾ। ਇਹਨਾਂ ਸਰਦੀਆਂ ਦੇ ਵਿੱਚ ਹੀ ਜਿਹੜਾ ਆਪਣੇ ਵਿਆਹਾਂ ਦਾ ਸੀਜ਼ਨ ਹੁੰਦਾ ਅਤੇ ਉਹਦੇ ਕਰਕੇ ਇਹਦੀ ਮਾਰਕੀਟਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਥੇ ਮੈਂ ਦੋਸਤੋ ਇੱਕ ਗੱਲ ਦੱਸਣੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਫੁੱਲਾਂ ਦੀ ਮੰਡੀ ਕੋਈ ਨਹੀਂ ਹੈਗੀ। ਪੰਜਾਬ ਦੇ ਵਿੱਚ ਫੁੱਲਾਂ ਦੀ ਖਪਤ ਬਹੁਤ ਆ, ਪਰ ਇਹਦੀਆਂ ਮਾਰਕੀਟ ਆ ਲੁਧਿਆਣਾ ਜਿਹੜੀ ਹੈਗੀ ਆ ਮੇਨ ਮਾਰਕੀਟ ਆ ਆਪਣੇ ਪੰਜਾਬ ਦੇ ਵਿੱਚ, ਅਤੇ ਉੱਥੇ ਤੋਂ ਹੀ ਜਿਹੜਾ ਹੈਗਾ ਫੁੱਲ ਅੱਗੇ ਪੂਰੇ ਪੰਜਾਬ ਦੇ ਵਿੱਚ ਉਹ ਸਪਲਾਈ ਕਰਦੇ ਨੇ ਅਤੇ ਰਿਟੇਲ ਦੇ ਵਿੱਚ ਵੇਚਦੇ ਨੇ। ਅਤੇ ਮੈਂ ਆਪਣਾ ਜਿਹੜਾ ਜ਼ਿਆਦਾਤਰ ਫੁੱਲ ਆ ਉਹ ਸ਼ੁਰੂ ਤੋਂ ਹੀ ਲੁਧਿਆਣੇ ਵੇਚਦਾ ਅਤੇ ਉਸ ਤੋਂ ਬਿਨਾਂ ਜਦੋਂ ਫੁੱਲ ਜ਼ਿਆਦਾ ਹੋ ਜਾਂਦਾ ਫਿਰ ਦਿੱਲੀ ਅਤੇ ਗੁਜਰਾਤ ਤੱਕ ਵੀ ਆਪਾਂ ਇਹਦਾ ਫੁੱਲ ਹੈਗਾ ਗਲੈਡੂਲਸ ਦਾ ਵੇਚਦੇ ਹਾਂ। ਇੱਕ ਏਕੜ ਦੇ ਵਿੱਚ ਜਿਹੜਾ ਹੈਗਾ ਅੱਸੀ ਕੁ ਹਜ਼ਾਰ ਜਿਹੜੀ ਐਵਰੇਜ ਆ ਬਲਬ, ਉਹ ਬੀਜ ਜਿਹੜਾ ਲੱਗਦਾ ਗਲੈਡੂਲਸ ਦਾ। ਇੱਕ ਗਲੈਡੂਲਸ ਦਾ ਬਲਬ ਆ ਜਿਹੜਾ ਉਹ ਇੱਕ ਫੁੱਲ ਕੱਢਦਾ, ਕੁਛ ਕੁ ਵਰਾਇਟੀਆਂ ਨੇ ਜਿਹੜੀਆਂ ਦੋ ਫੁੱਲ ਕੱਢ ਜਾਂਦੀਆਂ ਨੇ, ਪਰ ਜ਼ਿਆਦਾਤਰ ਇੱਕ ਫੁੱਲ ਹੁੰਦਾ ਅਤੇ ਆਪਾਂ ਅੱਸੀ ਕੁ ਹਜ਼ਾਰ ਇੱਕ ਏਕੜ ਦੇ ਵਿੱਚੋਂ ਫੁੱਲ ਪ੍ਰਾਪਤ ਕਰ ਲੈਂਦੇ ਹਾਂ। ਅਤੇ ਜਿਹੜੀ ਇਹਦੀ ਪਿਛਲੇ ਚਾਰ ਪੰਜ ਸਾਲਾਂ ਦੀ ਐਵਰੇਜ ਪ੍ਰਾਈਸ ਆ ਉਹ ਸਾਢੇ ਤਿੰਨ ਚਾਰ ਰੁਪਏ ਇੱਕ ਫੁੱਲ ਦਾ ਆਪਾਂ ਨੂੰ ਉਹਦਾ ਰੇਟ ਮਿਲ ਜਾਂਦਾ। ਦੂਜੀਆਂ ਫਸਲਾਂ ਨਾਲੋਂ ਕਾਫੀ ਜ਼ਿਆਦਾ ਮੁਨਾਫਾ ਆਪਾਂ ਨੂੰ ਇਸ ਫੁੱਲਾਂ ਦੇ ਵਿੱਚ ਹੋ ਜਾਂਦਾ। ਦੋਸਤੋ, ਇੱਕ ਗੱਲ ਮੈਂ ਇੱਥੇ ਦੱਸਣੀ ਚਾਹੁੰਦਾ, ਗਲੈਡੂਲਸ ਦੀ ਜਿਹੜੀ ਖਾਸੀਅਤ ਆ ਵੀ ਇਹਦੇ 'ਚੋਂ ਆਪਾਂ ਨੂੰ ਬੀਜ ਤੋਂ ਵੀ ਮੁਨਾਫਾ ਮਿਲਦਾ ਅਤੇ ਫੁੱਲ ਤੋਂ ਵੀ। ਜਿੱਦਾਂ ਆਲੂ ਦਾ ਬੀਜ ਥੱਲੇ ਮਿੱਟੀ ਦੇ ਵਿੱਚ ਤਿਆਰ ਹੁੰਦਾ, ਉਸ ਤਰ੍ਹਾਂ ਹੀ ਇਹਦਾ ਜਿਹੜਾ ਹੈਗਾ ਬਲਬ ਆ ਮਿੱਟੀ ਦੇ ਵਿੱਚ ਤਿਆਰ ਹੋ ਜਾਂਦਾ। ਆਪਾਂ ਨੂੰ ਇੱਕ ਸਾਲ ਹੀ ਉਹਦੇ ਉੱਪਰ ਜਿਹੜਾ ਹੈਗਾ ਬੀਜ ਖਰੀਦਣਾ ਪੈਂਦਾ। ਇਹਦਾ ਬੀਜ ਦਾ ਜਿਹੜਾ ਰੇਟ ਆ ਉਹ ਦੋ ਰੁਪਏ ਢਾਈ ਰੁਪਏ ਵਰਾਇਟੀ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ ਤਿੰਨ ਸਾਢੇ ਤਿੰਨ ਤੱਕ ਆਪਾਂ ਨੂੰ ਇੱਕ ਫੁੱਲ ਦਾ, ਇੱਕ ਬੀਜ ਦਾ ਜਿਹੜਾ ਰੇਟ ਉਹ ਮਿਲਦਾ। ਅੱਸੀ ਹਜ਼ਾਰ ਮੰਨ ਲਓ ਆਪਾਂ ਨੇ ਬੀਜ ਲਾਇਆ, ਉਸ ਤੋਂ ਜਿਹੜਾ ਹੈਗਾ ਆਪਾਂ ਨੂੰ ਅੱਸੀ ਕੁ ਹਜ਼ਾਰ ਦੇ ਕਰੀਬ ਜਿਹੜਾ ਫੁੱਲ ਪ੍ਰਾਪਤ ਹੋ ਜਾਂਦਾ ਅਤੇ ਨਾਲੇ ਓਨਾ ਹੀ ਆਪਾਂ ਨੂੰ ਜਿਹੜਾ ਹੈਗਾ ਬੀਜ ਬਚ ਜਾਂਦਾ ਅਗਲੇ ਸੀਜ਼ਨ ਵਾਸਤੇ ਲਾਉਣ ਵਾਸਤੇ। ਅਤੇ ਉਸ ਦੇ ਨਾਲ ਹੀ ਇੱਕ ਜਿਹੜਾ ਹੈਗਾ ਇਹਦਾ ਉਹਦਾ ਕੋਰਮਲ ਕਹਿੰਦੇ ਆਪਾਂ ਨੂੰ, ਉਹ ਛੋਟਾ ਸਾਈਜ਼ ਹੁੰਦਾ ਉਹਦਾ ਬਲਬ ਦਾ, ਅਤੇ ਉਸ ਤੋਂ ਆਪਾਂ ਉਹਨੂੰ ਅਲੱਗ ਤੋਂ ਤਿਆਰ ਕਰਕੇ ਉਸ ਤੋਂ ਬਲਬ ਤਿਆਰ ਕਰਕੇ ਉਹਨੂੰ ਵੇਚ ਕੇ ਵੀ ਆਪਾਂ ਉਸਦਾ ਜਿਹੜਾ ਹੈਗਾ ਜ਼ਿਆਦਾ ਮੁਨਾਫਾ ਕਮਾ ਸਕਦੇ ਹਾਂ। ਦੋਸਤੋ, ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਫੁੱਲਾਂ ਦੀ ਡਿਮਾਂਡ ਬਹੁਤ ਜ਼ਿਆਦਾ ਅਤੇ ਖੇਤੀ ਬਹੁਤ ਘੱਟ ਹੋ ਰਹੀ ਆ, ਅਤੇ ਜ਼ਿਆਦਾਤਰ ਫੁੱਲ ਆ ਜਿਹੜਾ ਦਿੱਲੀ, ਆਪਣੇ ਲਖਨਊ, ਬੰਗਲੌਰ, ਹਰ ਆਪਣੇ ਹਿਮਾਚਲ ਤੋਂ ਆਉਂਦਾ ਹੈਗਾ। ਉਸ ਕਰਕੇ ਆਪਣੇ ਵਾਸਤੇ ਜਿਹੜਾ ਬੜਾ ਵਧੀਆ ਮੌਕਾ ਹੈਗਾ ਫੁੱਲਾਂ ਦੀ ਖੇਤੀ ਨੂੰ ਅਪਣਾਉਣ ਦਾ। ਅਤੇ ਮਾਰਕੀਟਿੰਗ ਦੀ ਥੋੜ੍ਹੀ ਜਿਹੀ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜੇ ਆਪਣੇ ਪੰਜਾਬ ਦੇ ਜਾਂ ਇੰਡੀਆ ਦੇ ਕਿਸਾਨ ਨੇ ਉਹ ਪੈਦਾ ਕਰਨਾ ਜਾਣਦੇ ਨੇ, ਉਹਨਾਂ ਨੂੰ ਵੇਚਣਾ ਨਹੀਂ ਆਉਂਦਾ। ਕਿਉਂਕਿ ਪੰਜਾਬ ਹਰਿਆਣੇ ਦੇ ਵਿੱਚ ਜਿਹੜੀਆਂ ਹੈਗੀਆਂ ਕਣਕ ਝੋਨੇ ਦੀਆਂ ਮੰਡੀਆਂ ਹੈਗੀਆਂ ਨੇ ਜਗ੍ਹਾ ਜਗ੍ਹਾ 'ਤੇ, ਅਸੀਂ ਆਪਣਾ ਕਣਕ ਝੋਨੇ ਦੀ ਟਰਾਲੀ ਭਰਦੇ ਹਾਂ ਅਤੇ ਮੰਡੀ ਦੇ ਵਿੱਚ ਲੈ ਜਾਂਦੇ ਹਾਂ। ਪਰ ਫੁੱਲਾਂ ਦੇ ਵਿੱਚ ਬਿਲਕੁਲ ਡਿਫਰੈਂਟ ਆ, ਇਹਦੀ ਮਾਰਕੀਟ ਹੈਗੀ ਆ, ਮੰਡੀ ਨਹੀਂ ਹੈਗੀ ਪੰਜਾਬ ਦੇ ਵਿੱਚ।
ਸੋ ਸਾਨੂੰ ਇਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਪਰ ਖਪਤ ਬਹੁਤ ਜ਼ਿਆਦਾ। ਕਿਸਾਨ ਨੂੰ ਆਦਤ ਬਣਾਉਣੀ ਪੈਣੀ ਆ, ਥੋੜ੍ਹੇ ਰਕਬੇ ਤੋਂ ਕਿਸਾਨ ਇਹਦੀ ਖੇਤੀ ਸ਼ੁਰੂ ਕਰਕੇ ਅਤੇ ਹੌਲੀ ਹੌਲੀ ਉਹਨੂੰ ਵਧਾਉਣਾ ਚਾਹੀਦਾ। ਜਿੱਦਾਂ ਕਿ ਮੈਂ ਵੀ ਪਹਿਲਾਂ ਦੋ ਕਨਾਲਾਂ ਦੇ ਵਿੱਚੋਂ ਇਹਦੀ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਸੀ, ਹੁਣ ਹਰ ਸਾਲ ਥੋੜ੍ਹੀ ਥੋੜ੍ਹੀ ਵਧਾ ਕੇ ਹੁਣ ਇਹਨੂੰ ਵੀਹ ਕਿੱਲਿਆਂ ਦੇ ਵਿੱਚ ਆਪਾਂ ਕਰ ਰਹੇ ਹਾਂ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨੂੰ ਹੋਰ ਵਧਾਉਣ ਦਾ ਇਰਾਦਾ ਹੈਗਾ।
ਮੈਂ ਅਮਰਜੀਤ ਸਿੰਘ, ਬਾਗਬਾਨੀ ਦਫ਼ਤਰ ਖਮਾਣੋ ਤੋਂ ਬੋਲ ਰਿਹਾ ਜੀ, ਸਬ ਇੰਸਪੈਕਟਰ। ਅਤੇ ਗੁਰਵਿੰਦਰ ਸਿੰਘ ਸੋਹੀ ਜੀ ਨੇ ਬੜੀ ਮਿਹਨਤ ਕੀਤੀ ਆ। ਦੋ ਕਨਾਲ ਤੋਂ ਸ਼ੁਰੂ ਕੀਤਾ ਸੀ ਗਲੈਡ ਦਾ ਕੰਮ, ਅਤੇ ਉਸ ਤੋਂ ਬਾਅਦ ਉਹਨਾਂ ਨੇ ਅਗਲੇ ਇੱਕ ਸਾਲ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੇ ਅਗਲੇ ਸਾਲ ਉਹਨਾਂ ਨੇ ਇੱਕ ਕਿੱਲੇ ਤੋਂ ਕੰਮ ਸ਼ੁਰੂ ਕੀਤਾ ਅਤੇ ਉਹਨਾਂ ਨੇ ਇਹ ਕੰਮ ਆਪਣਾ ਫੁੱਲਾਂ ਦਾ ਹੁਣ ਇਸ ਟਾਈਮ ਵੀਹ ਕਿੱਲੇ ਦੇ ਕਰੀਬ ਉਹ ਕੰਮ ਕਰ ਰਹੇ ਨੇ, ਅਤੇ ਜਿਹਦੇ ਵਿੱਚ ਉਹ ਗਲੈਡ ਅਤੇ ਗਲੈਡੂਲੈਸ ਅਤੇ ਨਾਲ ਉਹਨਾਂ ਦੇ ਹੋਰ ਵੀ ਕਈ ਤਰ੍ਹਾਂ ਦੇ ਫੁੱਲਾਂ ਦਾ ਕੰਮ ਕਰਦੇ ਨੇ, ਜਿਨ੍ਹਾਂ ਦਾ ਉਹ ਮਤਲਬ ਉਹਨਾਂ ਦਾ ਬੀਜ ਤਿਆਰ ਕਰਕੇ ਕੰਪਨੀਆਂ ਨੂੰ ਦਿੰਦੇ ਨੇ, ਜਿਹਦੇ ਨਾਲ ਉਹ ਮਤਲਬ ਵਧੀਆ ਫਾਇਦਾ ਉਠਾ ਰਹੇ ਨੇ। ਅਤੇ ਇਸ ਤਰੀਕੇ ਨਾਲ ਹੀ ਉਹਨਾਂ ਨੇ ਅੱਜ ਤੋਂ ਤਕਰੀਬਨ ਪਹਿਲਾਂ ਇੱਕ ਕਿੱਲੇ ਤੋਂ, ਫਿਰ ਦੋ ਕਿੱਲੇ ਤੋਂ, ਫਿਰ ਤਿੰਨ ਕਿੱਲੇ ਤੋਂ, ਇੱਦਾਂ ਵਧਾਉਂਦੇ ਵਧਾਉਂਦੇ ਅੱਜ ਵੀਹ ਕਿੱਲੇ ਦੇ ਕਰੀਬ ਉਹ ਕੰਮ ਕਰ ਰਹੇ ਨੇ। ਫੁੱਲਾਂ ਦਾ ਕੰਮ ਜਿਹੜਾ ਹੈਗਾ, ਇਹਦੇ ਵਿੱਚ ਸਭ ਤੋਂ ਬੜੀ ਪ੍ਰੋਬਲਮ ਜਿਹੜੀ ਆਉਂਦੀ ਆ, ਉਹ ਆਉਂਦੀ ਆ ਮਾਰਕੀਟਿੰਗ ਦੀ। ਜਿਹੜੀ ਮਾਰਕੀਟਿੰਗ ਦੀ ਪ੍ਰੋਬਲਮ ਆਉਂਦੀ ਆ, ਉਹ ਗੁਰਵਿੰਦਰ ਸਿੰਘ ਸੋਹੀ ਨੇ ਖੁਦ ਆਪਣੇ ਆਪ ਲੱਭੀ ਆ। ਉਹ ਹਰ ਇੱਕ ਜਗ੍ਹਾ ਜਾ ਕੇ, ਜਿਵੇਂ ਲੁਧਿਆਣਾ, ਖੰਨੇ ਦੇ ਵਿੱਚ ਅਤੇ ਪਟਿਆਲੇ ਦੇ ਵਿੱਚ ਅਤੇ ਇੱਦਾਂ ਹੀ ਚੰਡੀਗੜ੍ਹ ਦੇ ਵਿੱਚ, ਅਤੇ ਹੁਣ ਤਾਂ ਇਹਨਾਂ ਕੋਲ ਤਕਰੀਬਨ ਔਡਰ ਆ ਜਾਂਦੇ ਨੇ ਅਤੇ ਉਹ ਲੋਕ ਫਿਰ ਇਹਨਾਂ ਤੋਂ ਉਰੇ 'ਤੇ ਲੈ ਜਾਂਦੇ ਨੇ ਅਤੇ ਇਹ ਗਾਹਾਂ ਭੇਜ ਵੀ ਦਿੰਦੇ ਨੇ। ਇਸੇ ਤਰੀਕੇ ਨਾਲ ਹੁਣ ਅੱਗੇ ਇਹ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਆਮ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਇਹਨਾਂ ਇਸ ਕੰਮ ਦੇ ਵਿੱਚ ਜੋੜੀਏ, ਤਾਂ ਜੋ ਜਿਹੜੇ ਇਹ ਜਿੰਨਾ ਫਾਇਦਾ ਉਠਾ ਰਹੇ ਨੇ, ਲਾਹਾ ਉਠਾ ਰਹੇ ਨੇ, ਅਤੇ ਇਹ ਉਹ ਆਮ ਲੋਕਾਂ ਨੂੰ ਵੀ ਇਸਦਾ ਫਾਇਦਾ ਮਿਲ ਸਕੇ। ਅਤੇ ਸਾਡੀ ਕੋਸ਼ਿਸ਼ ਹੈ ਅਗਲੇ ਸਾਲ ਤੋਂ ਵੀ ਅਸੀਂ ਜਿਹੜੀ ਕੰਟਰੈਕਟ ਫਾਰਮਿੰਗ ਕਰਾਈਏ, ਜਿਹਦੇ ਵਿੱਚ ਅਸੀਂ ਫੁੱਲਾਂ ਦੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਹਾਂ, ਅਤੇ ਜਿਹੜੇ ਜ਼ਿਮੀਂਦਾਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਅਤੇ ਉਹਨਾਂ ਨੂੰ ਅਸੀਂ ਮਿਲਾਂਗੇ ਵੀ ਅਤੇ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਇਹਦੀ ਟ੍ਰੇਨਿੰਗ ਵੀ ਦੇਵਾਂਗੇ, ਅਤੇ ਕਿਵੇਂ ਇਹਨਾਂ ਦੀ ਫੁੱਲਾਂ ਦੀ ਖੇਤੀ ਹੁੰਦੀ ਆ ਅਤੇ ਕਿਵੇਂ ਇਹਨਾਂ ਦੇ ਬੀਜ ਤਿਆਰ ਹੁੰਦੇ ਨੇ ਅਤੇ ਉਹ ਕੀ ਰੇਟ ਦੇ ਨਾਲ ਅਸੀਂ ਖਰੀਦਾਂਗੇ। ਉਹ ਕੰਪਨੀਆਂ ਦੇ ਨਾਲ ਸਾਰਾ ਗੱਲਬਾਤ ਕਰਕੇ ਅਸੀਂ ਉਹ ਇੱਥੇ ਤੋਂ ਸ਼ੁਰੂ ਕਰਾਂਗੇ। ਉਹ ਕਰਾਂਗੇ ਅਸੀਂ ਆਪਣੇ ਪੱਧਰ 'ਤੇ, ਤਾਂ ਜੋ ਜੋ ਪੰਜਾਬ ਦਾ ਜ਼ਿਮੀਂਦਾਰ ਅੱਜ ਕਣਕ ਜੀਰੀ ਦੇ ਚੱਕਰ 'ਚ ਫਸਿਆ ਹੋਇਆ, ਉਹਨਾਂ ਨੂੰ ਉੱਧਰੋਂ ਕੱਢ ਕੇ ਉਹਨਾਂ ਦੀ ਆਮਦਨ ਦਾ ਸਾਧਨ ਵਧਾ ਸਕੀਏ।
ਜਿੱਥੋਂ ਤੱਕ ਗੱਲ ਹੈਗੀ ਆ ਸੀਜ਼ਨਲ ਫਲਾਵਰ ਦੀ, ਇਹ ਝੋਨੇ ਤੋਂ ਬਾਅਦ ਹੁੰਦੇ ਨੇ ਕਣਕ ਦੇ ਟਾਈਮ ਦੇ ਵਿੱਚ। ਇਹ ਕੰਪਨੀਆਂ ਨਾਲ ਆਪਾਂ ਪੰਜਾਬ ਦੇ ਵਿੱਚ ਪੰਜ ਛੇ ਕੰਪਨੀਆਂ ਹੈਗੀਆਂ ਨੇ ਜਿਹੜੀਆਂ ਉਹ ਕਿਸਾਨਾਂ ਨਾਲ ਬੀਜ ਦਾ ਕੰਟਰੈਕਟ ਕਰਦੀਆਂ ਨੇ। ਉਹ ਬੀਜਣ ਤੋਂ ਪਹਿਲਾਂ ਹੀ ਆਪਣੇ ਨਾਲ ਰੇਟ ਫਿਕਸ ਹੋ ਜਾਂਦਾ ਵੀ ਇਸ ਵੈਰਾਈਟੀ ਦਾ ਜਿਹੜਾ ਹੈਗਾ ਇੰਨੇ ਸੌ ਰੁਪਏ ਕਿੱਲੋ, ਆਪਾਂ ਦੋ ਸੌ ਰੁਪਏ ਜਾਂ ਤਿੰਨ ਸੌ ਰੁਪਏ ਕਿੱਲੋ ਉਹਦਾ ਰੇਟ ਤੁਹਾਨੂੰ ਦੇਵਾਂਗੇ ਅਤੇ ਜਿੰਨੀ ਉਹਦੀ ਪ੍ਰੋਡਕਸ਼ਨ ਹੋਏਗੀ ਆਪਾਂ ਕੰਪਨੀ ਨੂੰ ਦੇ ਕੇ ਉਸ ਤੋਂ ਆਪਾਂ ਜਿਹੜੇ ਹੈਗੇ ਆ ਪੈਸੇ ਲੈ ਲੈਣੇ ਹੁੰਦੇ ਨੇ।
ਅਤੇ ਇਹਦੇ ਉੱਪਰ ਵੀ ਜਿਹੜਾ ਹੈਗਾ ਕੰਪਨੀ ਵੱਲੋਂ ਜਿਹੜਾ ਬੀਜ ਅਤੇ ਜਿਹੜੀ ਉਹਦੀ ਪਨੀਰੀ ਆ, ਉਹ ਫਿਰ ਵੀ ਫਰੀ ਪ੍ਰੋਵਾਈਡ ਕਰਾਈ ਜਾਂਦੀ ਹੈ ਕਿਸਾਨਾਂ ਨੂੰ। ਅਤੇ ਉਸ ਦੇ ਉੱਪਰ ਜਿਹੜੇ ਹੈਗੇ ਉਹਨੂੰ ਪੈਦਾ ਕਰਨ ਦਾ, ਜਿੱਦਾਂ ਗੁਡਾਈਆਂ ਦੇ ਖਰਚੇ ਹੋ ਗਏ, ਬੀਜ ਨੂੰ ਇਕੱਠਾ ਕਰਨ ਦੇ ਖਰਚੇ ਹੋ ਗਏ, ਉਹ ਕਿਸਾਨ ਨੇ ਕਰਨੇ ਹੁੰਦੇ ਨੇ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਨੂੰ ਆਪਾਂ ਨੇ ਬੀਜ ਦੇ ਦੇਣਾ ਅਤੇ ਜਿੰਨੀ ਉਹਦੀ ਆਪਣੀ ਪ੍ਰੋਡਕਸ਼ਨ ਹੋਏਗੀ ਅਤੇ ਉਸ ਹਿਸਾਬ ਨਾਲ ਆਪਾਂ ਨੂੰ ਪੈਸੇ ਮਿਲ ਜਾਂਦੇ ਨੇ। ਝੋਨੇ ਤੋਂ ਬਾਅਦ ਆਪਾਂ ਨੇ ਜਿਹੜੇ ਸੀਜ਼ਨਲ ਫਲਾਵਰ ਲਾਉਣੇ ਹੁੰਦੇ ਨੇ, ਅਤੇ ਕਣਕ ਦਾ ਜਿੰਨਾ ਟਾਈਮ ਹੈਗਾ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ ਦਾ, ਉਹੀ ਜਿਹੜਾ ਹੈਗਾ ਇਹ ਸੀਜ਼ਨਲ ਫਲਾਵਰ ਦਾ ਟਾਈਮ ਹੁੰਦਾ। ਅਤੇ ਕਣਕ ਨਾਲੋਂ ਇਹਦੇ ਉੱਪਰ ਖਰਚਾ ਵੀ ਜ਼ਿਆਦਾ ਹੁੰਦਾ ਅਤੇ ਉਹਦੇ ਨਾਲ ਆਮਦਨ ਵੀ ਆਪਾਂ ਨੂੰ ਜ਼ਿਆਦਾ ਪ੍ਰਾਪਤ ਹੋ ਜਾਂਦੀ ਆ। ਅਤੇ ਬਹੁਤ ਵਧੀਆ ਹੈਗਾ ਬਦਲ ਹੈਗਾ ਕਣਕ ਦਾ ਆਪਾਂ ਜੇ ਕਿਸਾਨ ਵੀਰ ਕੋਈ ਕਰਨਾ ਚਾਹੁੰਦਾ ਹੋਵੇ ਅਤੇ ਫੁੱਲਾਂ ਦੀ ਖੇਤੀ। ਕਿਸਾਨ ਭਰਾਵੋ, ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ ਗੇਂਦੇ ਦੀ, ਕਿਉਂਕਿ ਫੁੱਲਾਂ ਦੀ ਖੇਤੀ ਦਾ ਜਿਹੜਾ ਪਹਿਲਾ ਸਟੈਪ ਆ ਉਹ ਗੇਂਦੇ ਤੋਂ ਸ਼ੁਰੂ ਹੁੰਦਾ। ਉਹਦੇ ਉੱਪਰ ਆਪਣਾ ਲਾਗਤ ਵੀ ਘੱਟ ਆ ਅਤੇ ਉਹਦਾ ਬੀਜ ਵੀ ਸਸਤਾ ਅਤੇ ਪਨੀਰੀ ਵੀ ਆਪਾਂ ਨੂੰ ਉਹਦੀ ਸਸਤੀ ਮਿਲ ਜਾਂਦੀ। ਅਤੇ ਜਿਹੜੇ ਕਿਸਾਨ ਵੀਰ ਇਹਦੀ ਖੇਤੀ ਕਰਨਾ ਚਾਹੁੰਦੇ ਨੇ ਫੁੱਲਾਂ ਦੀ, ਉਹ ਗੇਂਦੇ ਤੋਂ, ਮੇਰਾ ਸੁਝਾਅ ਵੀ ਉਹ ਗੇਂਦੇ ਤੋਂ ਜ਼ਰੂਰ ਸ਼ੁਰੂ ਕਰਨ। ਗੇਂਦੇ ਦੀ ਜਿਹੜੀ ਹੈਗੀ ਆ ਖੇਤੀ ਪੰਜਾਬ ਦੇ ਵਿੱਚ ਸਾਰਾ ਸਾਲ ਹੀ ਹੋਈ ਜਾਂਦੀ ਆ, ਜਿੱਦਾਂ ਕਿ ਗਲੈਡੂਲਸ ਅਤੇ ਸੀਜ਼ਨਲ ਫਲਾਵਰ ਦੇ ਮੁਕਾਬਲੇ ਇਹਦੀ ਇੱਕ ਸਾਲ ਦੇ ਵਿੱਚ ਆਪਾਂ ਤਿੰਨ ਵਾਰ ਬਿਜਾਈ ਕਰ ਸਕਦੇ ਹਾਂ। ਅਲੱਗ-ਅਲੱਗ ਵਰਾਇਟੀਆਂ ਨੇ ਜਿਹੜੀਆਂ ਅਲੱਗ-ਅਲੱਗ ਟਾਈਮ ਦੇ ਵਿੱਚ ਉਹਨਾਂ ਦੀ ਬਿਜਾਈ ਕੀਤੀ ਜਾਂਦੀ ਆ। ਜਿਹੜੀਆਂ ਹੈਗੀਆਂ ਸਰਦੀ ਦੀਆਂ ਵਰਾਇਟੀਆਂ, ਉਹ ਜਾਫਰੀ ਹੁੰਦੀ ਆ, ਉਸ ਦੀ ਆਪਾਂ ਸਤੰਬਰ ਅਕਤੂਬਰ ਦੇ ਵਿੱਚ ਬਿਜਾਈ ਕਰ ਸਕਦੇ ਹਾਂ। ਅਤੇ ਇਸ ਤੋਂ ਬਿਨਾਂ ਜਿਹੜਾ ਗਰਮੀਆਂ ਦੀ ਵਰਾਇਟੀ ਹੈਗੀ ਆ, ਉਹ ਇੱਕ ਤਾਂ ਪਹਿਲਾਂ ਕਲਕੱਤੇ ਦੀ ਲੱਡੂ ਗੇਂਦਾ, ਅਤੇ ਹੁਣ ਜਿਹੜੀ ਹੈਗੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਵਰਾਇਟੀ ਆ ਪੰਜਾਬ ਗੇਂਦਾ ਨੰਬਰ ਵਨ, ਉਹ ਬਹੁਤ ਜ਼ਿਆਦਾ ਵਧੀਆ, ਉਹਨੂੰ ਵੀ ਆਪਾਂ ਗਰਮੀਆਂ ਦੇ ਵਿੱਚ ਲਗਾ ਸਕਦੇ ਹਾਂ। ਉਸ ਦੀ ਜਿਹੜੀ ਬਿਜਾਈ ਹੈਗੀ ਆਪਾਂ ਜਨਵਰੀ ਦੇ ਵਿੱਚ, ਫਰਵਰੀ 'ਚ ਵੀ ਕਰ ਸਕਦੇ ਹਾਂ। ਅਤੇ ਉਸ ਤੋਂ ਬਿਨਾਂ ਜਿਹੜਾ ਹੈਗਾ ਕਣਕ ਵੱਢ ਕੇ ਆਪਾਂ ਅਪ੍ਰੈਲ, ਮਈ, ਜੂਨ ਦੇ ਵਿੱਚ ਵੀ ਇਹਦੀ ਜਿਹੜੀ ਹੈਗੀ ਆ ਬਿਜਾਈ ਕਰ ਸਕਦੇ ਹਾਂ। ਦੋਸਤੋ, ਇਹਦੀ ਜਿਹੜੀ ਪ੍ਰੋਡਕਸ਼ਨ ਦੀ ਜੇ ਗੱਲ ਕਰੀਏ, ਸਰਦੀਆਂ ਦਾ ਗੇਂਦਾ ਜਾਫਰੀ ਆ, ਉਸ ਦੀ ਪ੍ਰੋਡਕਸ਼ਨ ਕਰੀਬ ਅੱਸੀ ਤੋਂ ਲੈ ਕੇ ਸੌ ਕੁਆਂਟਲ ਤੱਕ ਪਰ ਏਕੜ ਦੀ ਹੋ ਜਾਂਦੀ ਆ, ਕਿਉਂਕਿ ਮੌਸਮ ਜ਼ਿਆਦਾ ਵਧੀਆ ਹੁੰਦਾ, ਟਾਈਮ ਲੰਬਾ ਹੋ ਜਾਂਦਾ ਅਤੇ ਉਸਦੇ ਕਰਕੇ ਉਹਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਆ ਜਾਂਦੀ ਆ। ਅਤੇ ਉਦੋਂ ਰੇਟ ਆ ਜਿਹੜਾ ਹੈਗਾ ਪੰਦਰਾਂ ਵੀਹ ਰੁਪਈਏ ਜਿਹੜੀ ਐਵਰੇਜ ਰੇਟ ਆਪਾਂ ਨੂੰ ਇੱਕ ਕਿੱਲੋ ਦੇ ਮਗਰ ਮਿਲ ਜਾਂਦਾ। ਅਤੇ ਜਿੱਥੋਂ ਤੱਕ ਗੱਲ ਕਰੀਏ ਆਪਾਂ ਗਰਮੀਆਂ ਵਾਲੇ ਗੇਂਦੇ ਦੀ ਜਾਂ ਲੱਡੂ ਗੇਂਦੇ ਦੀ ਜਾਂ ਪੰਜਾਬ ਗੇਂਦਾ ਨੰਬਰ ਵਨ ਦੀ, ਉਸ ਦੀ ਜੇ ਆਪਾਂ ਉਹਨੂੰ ਜਨਵਰੀ ਦੇ ਵਿੱਚ ਲਾਉਂਦੇ ਹਾਂ, ਉਦੋਂ ਪ੍ਰੋਡਕਸ਼ਨ ਉਹਦੀ ਸੱਤਰ ਅੱਸੀ ਕੁਆਂਟਲ ਤੱਕ ਚਲੇ ਜਾਂਦੀ ਆ। ਅਤੇ ਜਦੋਂ ਆਪਾਂ ਇਹਨੂੰ ਮਈ ਜੂਨ ਦੇ ਵਿੱਚ ਲਗਾਉਂਦੇ ਹਾਂ, ਉਦੋਂ ਇਹਦੀ ਪ੍ਰੋਡਕਸ਼ਨ ਤੀਹ ਚਾਲੀ ਕੁਆਂਟਲ 'ਤੇ ਆ ਜਾਂਦੀ ਆ, ਕਿਉਂਕਿ ਮਈ ਜੂਨ ਦੇ ਵਿੱਚ ਅੱਗੇ ਜਦੋਂ ਉਹਨੂੰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ ਬੂਟੇ ਵਾਸਤੇ। ਅਤੇ ਪਰ ਜਿਹੜਾ ਹੈਗਾ ਰੇਟ ਆ ਉਹ ਗਰਮੀ ਦੇ ਵਿੱਚ ਚਾਲੀ ਪੰਜਾਹ ਰੁਪਈਏ ਐਵਰੇਜ ਆ ਜਾਂਦੀ ਹੈ ਪਰ ਕਿੱਲੋ ਦੀ, ਅਤੇ ਉਹ ਪ੍ਰੋਡਕਸ਼ਨ ਘੱਟ ਹੋਣ ਦੇ ਮੁਕਾਬਲੇ ਉਹਦਾ ਜਿਹੜਾ ਹੈਗਾ ਮੁਨਾਫਾ ਸਰਦੀਆਂ ਵਾਲੇ ਗੇਂਦੇ ਨਾਲੋਂ ਵੀ ਜ਼ਿਆਦਾ ਆਪਾਂ ਨੂੰ ਮਿਲ ਜਾਂਦਾ, ਕਿਉਂਕਿ ਉਹਦੇ ਉੱਪਰ ਲਾਗਤ ਖਰਚੇ ਘੱਟ ਜਾਂਦੇ ਨੇ। ਜਿੱਦਾਂ ਜਿਹੜੇ ਹੈਗੇ ਫੁੱਲ ਤੋੜਨ ਦਾ ਜੋ ਖਰਚਾ ਹੁੰਦਾ ਜਾਂ ਹੋਰ ਟਰਾਂਸਪੋਰਟੇਸ਼ਨ ਦਾ ਖਰਚਾ ਹੁੰਦਾ, ਉਹ ਕਾਫੀ ਜ਼ਿਆਦਾ ਘੱਟ ਜਾਂਦਾ। ਇਹਦੀ ਗੇਂਦੇ ਦੀ ਜਾਂ ਫੁੱਲਾਂ ਦੀ ਡਿਮਾਂਡ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਹੈਗੀ ਆ। ਜਿੰਨੀਆਂ ਵੀ ਆਪਣੇ ਮੰਨ ਲਓ ਕਸਬੇ ਹੈਗੇ ਨੇ, ਕਸਬਿਆਂ ਦੇ ਵਿੱਚ ਵੀ ਹੈਗੀਆਂ ਡੈਕੋਰੇਸ਼ਨ ਦੀਆਂ ਦੁਕਾਨਾਂ ਹੈਗੀਆਂ ਨੇ ਜਿਹੜੀਆਂ ਵਿਆਹ ਵਾਲੀਆਂ ਕਾਰਾਂ ਵਗੈਰਾ ਸਜਾਉਂਦੀਆਂ ਨੇ, ਅਤੇ ਉੱਥੇ ਇਹਦੀ ਆਪਾਂ ਬੜੀ ਆਸਾਨੀ ਨਾਲ ਮਾਰਕੀਟਿੰਗ ਕਰ ਸਕਦੇ ਹਾਂ। ਜਿੰਨੇ ਵੀ ਮੰਦਰ ਨੇ, ਮੰਦਰ ਗੁਰਦੁਆਰਿਆਂ ਦੇ ਵਿੱਚ ਗੇਂਦੇ ਦੇ ਨਾਲ ਡੈਕੋਰੇਸ਼ਨ ਕਾਫੀ ਜ਼ਿਆਦਾ ਹੁੰਦੀ ਆ, ਉੱਥੇ ਤੁਸੀਂ ਇਹਨੂੰ ਵੇਚ ਸਕਦੇ ਆ। ਅਤੇ ਕਹਿਣ ਦਾ ਭਾਵ ਇਹ ਆ ਵੀ ਇਹਦੀ ਮਾਰਕੀਟਿੰਗ ਦੀ ਕੋਈ ਦਿੱਕਤ ਨਹੀਂ ਹੈਗੀ। ਦਿੱਕਤ ਹੈਗੀ ਆ ਵੀ ਸਾਨੂੰ ਵੇਚਣਾ ਨਹੀਂ ਆਉਂਦਾ ਹੈਗਾ ਵੀ ਅਸੀਂ ਕਿੱਥੇ ਜਾ ਕੇ ਵੇਚਣਾ, ਨਾ ਸਾਨੂੰ ਪਤਾ ਏ।
ਅਤੇ ਜਿਹੜੇ ਕਿਸਾਨ ਵੀਰ ਇਹਦੀ ਖੇਤੀ ਕਰਨਾ ਚਾਹੁੰਦੇ ਨੇ, ਉਹ ਜਿੱਦਾਂ ਆਪਣੇ ਏਰੀਆ ਦਾ ਕੋਈ ਬਾਗਬਾਨੀ ਡਿਪਾਰਟਮੈਂਟ ਹੈਗਾ, ਉੱਥੇ ਸੰਪਰਕ ਕਰ ਸਕਦੇ ਨੇ, ਉਹਨਾਂ ਕੋਲ ਵੀ ਇਹਦਾ ਸੀਡ ਆਉਂਦਾ ਹੁੰਦਾ, ਜਾਂ ਆਪਣੇ ਏਰੀਏ ਦਾ ਕੋਈ ਕੇ ਵੀ ਕੇ ਹੋਵੇ ਜਾਂ ਪੀ ਏ ਯੂ ਦੇ ਵਿੱਚ ਜਾ ਕੇ ਉੱਥੇ ਦਾ ਫਲੋਰੀਕਲਚਰ ਡਿਪਾਰਟਮੈਂਟ, ਉੱਥੋਂ ਵੀ ਸੀਡ ਲੈ ਕੇ ਜਿਹੜੀ ਪੂਰੀ ਗਾਈਡੈਂਸ ਆਪਾਂ ਇਹਦੀ ਫੁੱਲਾਂ ਦੀ ਲੈ ਸਕਦੇ ਹਾਂ।
ਦੂਜੇ ਪਾਸੇ ਜੇਕਰ ਅਸੀਂ ਫੁੱਲਾਂ ਦੀ ਖੇਤੀ ਦੇ ਮੰਡੀਕਰਨ ਦੀ ਗੱਲ ਕਰਦੇ ਹਾਂ ਤਾਂ ਦੂਜੀਆਂ ਫਸਲਾਂ ਦੇ ਮੁਕਾਬਲੇ ਫੁੱਲਾਂ ਦੀ ਖੇਤੀ ਦਾ ਮੰਡੀਕਰਨ ਸੁਖਾਲਾ ਹੁੰਦਾ ਏ। ਕਿਸਾਨਾਂ ਨੂੰ ਫੁੱਲਾਂ ਦੀ ਫਸਲ ਨੂੰ ਵੇਚਣ ਲਈ ਨਾ ਤਾਂ ਬਹੁਤਾ ਸਮਾਂ ਲੱਗਦਾ ਹੈ ਅਤੇ ਨਾ ਹੀ ਬਹੁਤਾ ਸਮਾਂ ਮੰਡੀਆਂ 'ਚ ਬੈਠਣ ਦੀ ਲੋੜ ਪੈਂਦੀ ਏ। ਜੇਕਰ ਫੁੱਲਾਂ ਦੀ ਖੇਤੀ ਨੂੰ ਨਗਦ ਧੰਦੇ ਵਾਲਾ ਵਪਾਰਕ ਸੌਦਾ ਕਹਿ ਲਈਏ ਤਾਂ ਸ਼ਾਇਦ ਕੋਈ ਅਤਕਥਨੀ ਨਾ ਹੋਵੇ, ਕਿਉਂਕਿ ਫੁੱਲਾਂ ਦੀ ਕਾਸ਼ਤ ਰਵਾਇਤੀ ਫਸਲ ਨਾਲੋਂ ਵਧੇਰੇ ਮੁਨਾਫਾ ਦਿੰਦੀ ਏ।
ਕਿਸਾਨ ਦੋਸਤੋ, ਜਿਹੜੀ ਫਸਲੀ ਵਿਭਿੰਨਤਾ ਹੈਗੀ ਆ, ਜਿੱਦਾਂ ਕਿ ਪੀ ਏ ਯੂ ਦਾ ਵੀ ਕਾਫੀ ਜ਼ੋਰ ਲੱਗਿਆ ਹੈ, ਸਰਕਾਰਾਂ ਦਾ ਵੀ ਕਾਫੀ ਇਸ ਚੀਜ਼ ਦੇ ਉੱਪਰ ਹੈਗਾ ਵੀ ਆਪਾਂ ਜਿਹੜਾ ਕਿਸਾਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚੋਂ ਕੱਢਣਾ। ਦੋਸਤੋ, ਜਿਹੜਾ ਹੈਗਾ ਫੁੱਲਾਂ ਦਾ ਫਸਲੀ ਚੱਕਰ ਆ, ਇਹ ਬਹੁਤ ਹੀ ਜ਼ਿਆਦਾ ਲਾਹੇਵੰਦ ਹੈਗਾ ਅਤੇ ਕਿਸਾਨਾਂ ਵਾਸਤੇ ਵੀ, ਆਪਣੇ ਜਿਹੜਾ ਹੈਗਾ ਪੌਣ ਪਾਣੀ ਵਾਸਤੇ ਵੀ। ਜਿੱਦਾਂ ਕਿ ਆਪਾਂ ਦੇਖਦੇ ਹਾਂ ਵੀ ਆਪਣਾ ਜਿਹੜਾ ਹੈਗਾ ਧਰਤੀ ਦਾ ਪਾਣੀ ਬਹੁਤ ਡੂੰਘਾ ਚੱਲ ਜਾ ਰਿਹਾ ਅਤੇ ਆਪਾਂ ਫੁੱਲਾਂ ਦੀ ਖੇਤੀ ਕਰਕੇ ਜਿਹੜਾ ਹੈਗਾ ਉਹਦੀ ਪਾਣੀ ਦੀ ਵੀ ਬਚਤ ਕਰ ਸਕਦੇ ਹਾਂ। ਅਤੇ ਇਸ ਦੇ ਨਾਲ ਹੀ ਫੁੱਲਾਂ ਦੀ ਖੇਤੀ ਦੇ ਵਿੱਚ ਆਪਾਂ ਜਿਹੜਾ ਹੈਗਾ ਪਾਣੀ ਦੀ ਬਚਤ ਡਰਿਪ ਸਿਸਟਮ ਲਾ ਕੇ ਜਾਂ ਸਪਿੰਕਲਰ ਲਾ ਕੇ ਵੀ ਕਰ ਸਕਦੇ ਹਾਂ। ਅਤੇ ਮੈਂ ਵੀ ਆਪਣੇ ਪੰਜ ਏਕੜਾਂ ਦੇ ਵਿੱਚ ਹੈਗਾ ਜਿਹੜਾ ਡਰਿਪ ਅਤੇ ਸਪਿੰਕਲਰ ਲਾਇਆ ਹੋਇਆ ਅਤੇ ਉਸ ਦੇ ਨਾਲ ਵੀ ਹੈਗੀ ਜਿਹੜੀ ਆਪਣੀ ਪਾਣੀ ਦੀ ਕਾਫੀ ਜ਼ਿਆਦਾ ਬਚਤ ਹੁੰਦੀ ਹੈ। ਅਤੇ ਜਿਹੜਾ ਹੈਗਾ ਭੂਮੀ ਰੱਖਿਆ ਵਿਭਾਗ ਆ, ਉਸ ਦੇ ਵੱਲੋਂ ਡਰਿਪ ਦੇ ਉੱਪਰ ਵੀ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਜਿਹੜੀ ਕਿਸਾਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਆ ਅਤੇ ਉਸ ਦਾ ਵੀ ਜਿਹੜਾ ਹੈਗਾ ਕਿਸਾਨਾਂ ਨੂੰ ਲਾਭ ਲੈਣਾ ਚਾਹੀਦਾ। ਅਤੇ ਆਪਾਂ ਕਣਕ ਝੋਨੇ ਦੀ ਆਮਦਨ ਦੇ ਮੁਕਾਬਲੇ ਜੇ ਗੱਲ ਕਰਦੇ ਹਾਂ, ਫੁੱਲਾਂ ਦੇ ਵਿੱਚ ਖਰਚਾ ਵੀ ਉਸ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਅਤੇ ਆਮਦਨ ਵੀ ਬਹੁਤ ਜ਼ਿਆਦਾ। ਅਤੇ ਕਿਸਾਨਾਂ ਨੂੰ ਜਿਹੜੀ ਹੈਗੀ ਰੂਟੀਨ ਦੇ ਵਿੱਚ ਜਿੱਦਾਂ ਆਪਾਂ ਘਰੇ ਚਾਰ ਪਸ਼ੂ ਰੱਖੇ ਹੁੰਦੇ ਨੇ, ਦੁੱਧ ਤੋਂ ਆਮਦਨ ਹੁੰਦੀ ਆ, ਉਸੇ ਤਰ੍ਹਾਂ ਹੀ ਫੁੱਲਾਂ ਤੋਂ ਆਪਾਂ ਨੂੰ ਡੇਲੀ ਦੀ ਆਮਦਨ ਹੁੰਦੀ ਆ, ਬਜਾਏ ਕਿ ਕਣਕ ਝੋਨੇ ਦੇ ਛੇ ਮਹੀਨੇ ਤੋਂ ਬਾਅਦ ਆਪਾਂ ਨੂੰ ਆਮਦਨ ਦੇ। ਸੋ ਕਿਸਾਨ ਭਰਾਵੋ, ਜ਼ਰੂਰ ਮੇਰੀ ਇਸ ਗੱਲ ਵੱਲ ਧਿਆਨ ਦਿਓ ਅਤੇ ਥੋੜ੍ਹੇ ਰਕਬੇ ਤੋਂ ਫੁੱਲਾਂ ਦੀ ਖੇਤੀ ਸ਼ੁਰੂ ਕਰੋ ਅਤੇ ਤੁਹਾਨੂੰ ਹੌਲੀ ਹੌਲੀ ਮਾਰਕੀਟਿੰਗ ਸਿੱਖੋਗੇ ਤੁਸੀਂ, ਤੁਹਾਨੂੰ ਆਮਦਨ ਡੇਲੀ ਦੀ ਆਏਗੀ, ਤੁਹਾਨੂੰ ਆਪ ਥੋੜ੍ਹਾ ਜਿਹਾ ਇਹਦਾ ਆਪਾਂ ਜਿਵੇਂ ਪੰਜਾਬੀ 'ਚ ਕਹਿੰਦੇ ਚਸਕਾ ਪੈ ਜਾਏਗਾ ਤੁਹਾਨੂੰ ਖੇਤੀ ਕਰਨ ਦਾ ਜਾਂ ਕੰਮ ਕਰਨ ਦਾ, ਅਤੇ ਇਹਨੂੰ ਹੌਲੀ ਹੌਲੀ ਵਧਾ ਕੇ ਆਪਾਂ ਇਹਨੂੰ ਵੱਡੇ ਪੱਧਰ 'ਤੇ ਵੀ ਲਿਜਾ ਸਕਦੇ ਹਾਂ। ਇਹਦੇ ਵਿੱਚ ਦੋਸਤੋ ਲਿਮਟ ਕੋਈ ਨਹੀਂ ਹੈਗੀ। ਪੰਜਾਬ ਦੇ ਵਿੱਚ ਆ ਤੁਸੀਂ ਕਿਤੇ ਦੇਖਿਓ ਵੀ ਜਿਹੜੀਆਂ ਹੈਗੀਆਂ ਪੁਰਾਣੀਆਂ ਕੰਪਨੀਆਂ ਨੇ, ਉਹਨਾਂ ਨੇ ਥੋੜ੍ਹੇ ਥੋੜ੍ਹੇ ਰਕਬੇ ਤੋਂ ਸ਼ੁਰੂ ਕਰਕੇ ਹੁਣ ਪੰਜ ਪੰਜ ਛੇ ਛੇ ਸੌ ਏਕੜ ਦੇ ਵਿੱਚ ਜਿਹੜੀ ਹੈਗੀ ਕੰਟਰੈਕਟ ਫਾਰਮਿੰਗ ਕਰਵਾ ਰਹੀਆਂ ਨੇ ਫੁੱਲਾਂ ਦੀ। ਸੋ ਕਾਫੀ ਵੱਡਾ ਹੈਗਾ ਇਹਦੇ ਵਿੱਚ ਸਕੋਪ ਫੁੱਲਾਂ ਦੀ ਖੇਤੀ ਦੇ ਵਿੱਚ, ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਪੌਣ ਪਾਣੀ ਪੰਜਾਬ ਦੀ ਪੰਜਾਬ ਦਾ ਜਿਹੜਾ ਹੈਗਾ ਫੁੱਲਾਂ ਦੀ ਖੇਤੀ ਵਾਸਤੇ ਬਹੁਤ ਜ਼ਿਆਦਾ ਢੁਕਵਾਂ। ਫੁੱਲ ਪੈਦਾ ਹਰ ਜਗ੍ਹਾ ਕੀਤੇ ਜਾ ਸਕਦੇ ਨੇ, ਪਰ ਸੀਡ ਪੂਰੀ ਦੁਨੀਆ ਦੇ ਵਿੱਚੋਂ ਆਪਣਾ ਪੰਜਾਬ ਦਾ ਇੱਕ ਕਲਾਈਮੇਟ ਬਹੁਤ ਜ਼ਿਆਦਾ ਵਧੀਆ, ਜਿੱਥੇ ਆਪਾਂ ਇਸ ਦਾ ਸੀਡ ਤਿਆਰ ਕਰਕੇ ਵੇਚ ਸਕਦੇ ਹਾਂ। ਸੋ ਇਸੇ ਚੱਕਰ ਕਰਕੇ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਕਾਫੀ ਕੰਪਨੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਫੁੱਲਾਂ ਦੀ ਕੰਟਰੈਕਟ ਫਾਰਮਿੰਗ ਕਰਵਾਉਂਦੀਆਂ ਨੇ। ਸੋ ਸਾਨੂੰ ਉਸ ਚੀਜ਼ ਤੋਂ ਲਾਹਾ ਲੈਣਾ ਚਾਹੀਦਾ ਅਤੇ ਇਸ ਦੇ ਨਾਲ ਜਿਹੜੀ ਹੈਗੀ ਕਿਸਾਨਾਂ ਦੀ ਆਮਦਨ ਵੀ ਵਧੇਗੀ ਅਤੇ ਉਹਨਾਂ ਦਾ ਜੀਵਨ ਪੱਧਰ ਵੀ ਜਿਹੜਾ ਉੱਚਾ ਹੋਵੇਗਾ।
ਜਿਹੜੀ ਫੁੱਲਾਂ ਦੀ ਖੇਤੀ ਆ, ਉਹਦੇ ਵਿੱਚ ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਫਾਇਦਾ ਤੁਹਾਨੂੰ ਆਮਦਨ ਤੁਹਾਡੀ ਵੱਧਦੀ ਆ। ਦੂਸਰਾ, ਇਹ ਫੁੱਲਾਂ ਦੀ ਖੇਤੀ ਕਰਨ ਦਾ ਸਭ ਤੋਂ ਬੜਾ ਫਾਇਦਾ, ਤੁਸੀਂ ਖੁਸ਼ੀ-ਖੁਸ਼ੀ ਇੱਕ ਵਧੀਆ ਤਰੀਕੇ ਦੀ ਖੇਤੀ ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਆਪਣੀ ਆਮਦਨ ਦੇ ਵਿੱਚ ਅਤੇ ਕਣਕ ਜੀਰੀ ਦੇ ਜਿਹੜੇ ਚੱਕਰ ਤੋਂ ਤੁਸੀਂ ਬਚ ਕੇ ਤੁਸੀਂ ਇੱਕ ਅਲੱਗ ਤੋਂ ਆਪਣੀ ਖੇਤੀ, ਆਪਣਾ ਧੰਦਾ ਬਣਾ ਸਕਦੇ ਹੋ। ਅਤੇ ਇਸੇ ਤਰੀਕੇ ਨਾਲ ਸਾਡੀ ਗੁਰਵਿੰਦਰ ਸਿੰਘ ਸੋਹੀ ਤੋਂ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇੱਥੇ, ਇਹਨਾਂ ਨੇ ਇੰਨੀ ਮਿਹਨਤ ਕੀਤੀ ਅਤੇ ਮਿਹਨਤ ਕਰਕੇ ਸਾਨੂੰ ਇੱਥੇ ਇਸ ਕੰਮ ਦੇ ਵਿੱਚ ਨਾਲ ਜੋੜਿਆ। ਬਾਗਬਾਨੀ ਵੱਲੋਂ ਜਿਹੜੀਆਂ ਫੁੱਲਾਂ ਦੀ ਖੇਤੀ ਵਿੱਚ ਸਹੂਲਤਾਂ ਨੇ, ਅਸੀਂ ਇਹਨਾਂ ਨੂੰ ਬੀਜ ਵੀ ਪ੍ਰੋਵਾਈਡ ਕਰਾਉਂਦੇ ਹਾਂ ਅਤੇ ਇਹਨਾਂ ਨੂੰ ਅੱਗੇ ਮਾਰਕੀਟਿੰਗ ਦੇ ਬਾਰੇ ਵੀ ਦੱਸਦੇ ਹਾਂ। ਅਤੇ ਸਾਡੇ ਕੋਲ ਗਲੈਡ ਦੀ ਖੇਤੀ ਦੇ ਵਿੱਚ ਜਿੱਦਾਂ ਕੱਟ ਫਲਾਵਰ ਹੋ ਗਏ ਜਾਂ ਲੂਜ਼ ਫਲਾਵਰ ਹੋ ਗਏ, ਉਹਨਾਂ ਦੇ ਵਿੱਚ ਸਬਸਿਡੀਆਂ ਵੀ ਅਸੀਂ ਦੇ ਰਹੇ ਹਾਂ ਬਾਗਬਾਨੀ ਮਹਿਕਮੇ ਵੱਲੋਂ ਅਤੇ ਪੰਜਾਬ ਗੌਰਮੈਂਟ ਵੱਲੋਂ ਵੀ ਕਾਫੀ ਕੁਛ ਸਹੂਲਤਾਂ ਦਿੱਤੀਆਂ ਜਾ ਰਹੀਆਂ। ਬਸ ਸਾਨੂੰ ਇੱਕੇ ਪ੍ਰੋਬਲਮ ਆ ਰਹੀ ਹੈ ਇਹਦੇ ਵਿੱਚ, ਜਿਹੜੀ ਉਹ ਸਭ ਤੋਂ ਬੜੀ ਪ੍ਰੋਬਲਮ ਹੈਗੀ ਆ ਮੰਡੀਕਰਨ ਦੀ। ਅਸੀਂ ਵੀ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਦੀਆਂ ਅਲੱਗ ਤੋਂ ਮੰਡੀਆਂ ਬਣਾਈਆਂ ਜਾਣ, ਜਿੱਥੇ ਇਹ ਖਰੀਦੀ ਜਾ ਸਕੇ, ਲੋਕਾਂ ਨੂੰ ਪਤਾ ਲੱਗੇ ਵੀ ਇਹਦੀਆਂ ਮੰਡੀਆਂ ਹੈ ਕਿੱਥੇ ਨੇ ਅਤੇ ਇਹ ਕਿੱਥੇ ਵਿਕ ਸਕਦਾ। ਬਾਕੀ ਅਸੀਂ ਵੀ ਆਪਣੇ ਵੱਲੋਂ, ਮਹਿਕਮੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਦੀਆਂ ਕਿ ਜਿੱਥੇ ਜਿੱਥੇ ਵੀ ਇਹਦੀਆਂ ਮੰਡੀਆਂ ਜਾਂ ਜਿੱਥੇ ਜਿੱਥੇ ਵੀ ਵਿਕ ਸਕਦਾ, ਉੱਥੇ ਦੀ ਅਸੀਂ ਸਹੂਲਤ ਦੇ ਸਕੀਏ ਜ਼ਿਮੀਂਦਾਰਾਂ ਨੂੰ। ਇਸੇ ਤਰੀਕੇ ਨਾਲ ਅਸੀਂ ਖੇਤੀਬਾੜੀ ਦੇ ਵਿੱਚ ਜਿਹੜੇ ਕਣਕ ਜੀਰੀ ਦੇ ਵਿੱਚੋਂ ਲੋਕਾਂ ਨੂੰ ਕੱਢ ਕੇ ਅਸੀਂ ਫੁੱਲਾਂ ਦੀ ਖੇਤੀ ਵਿੱਚ ਲਿਆ ਕੇ ਇਹਨਾਂ ਨੂੰ ਵਧੀਆ ਸਬਸਿਡੀ ਦੇ ਕੇ ਵਧੀਆ ਲੋਕਾਂ ਨੂੰ ਵਧੀਆ ਆਮਦਨ ਦਾ ਸਾਧਨ ਬਣਾ ਦਈਏ, ਤਾਂ ਜੋ ਜਿਵੇਂ ਗੁਰਵਿੰਦਰ ਸਿੰਘ ਸੋਹੀ ਜੀ ਲਾਹਾ ਉਠਾ ਰਹੇ ਨੇ, ਇੱਦਾਂ ਹੀ ਬਾਕੀ ਜ਼ਿਮੀਂਦਾਰ ਵੀ ਇਹਦੇ ਵਿੱਚ ਲਾਹਾ ਉਠਾ ਸਕਣ।
ਦੋਸਤੋ, ਮੈਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਕਿਸਾਨ ਆ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਉਹ ਸੰਦੇਸ਼ ਜ਼ਿਆਦਾ ਮੈਂ ਕੁਛ ਕਹਿ ਤਾਂ ਸਕਦਾ ਨਹੀਂ, ਮੈਂ ਅਪੀਲ ਹੀ ਕਰ ਸਕਦਾ ਵੀ ਜਿਹੜੇ ਕਿਸਾਨ ਵੀਰ ਨੇ ਉਹ ਜ਼ਰੂਰ ਇਹ ਫੁੱਲਾਂ ਦੀ ਖੇਤੀ ਵੱਲ ਨੂੰ ਆਉਣ। ਅਤੇ ਮੈਂ ਵੀ ਹੁਣ ਆਪਣੀ ਜਿਹੜੀ ਹੈਗੀ ਇੱਕ ਕੰਪਨੀ ਬਣਾ ਲਈ ਆ, ਜਿੱਦਾਂ ਕਿ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਹਾਲੈਂਡ ਅਤੇ ਜਰਮਨ ਜਾਣ ਦਾ ਵੀ ਮੌਕਾ ਮਿਲਿਆ ਫੁੱਲਾਂ ਦੇ ਸੰਬੰਧ ਵਿੱਚ। ਮੈਂ ਉੱਥੇ ਜਾ ਕੇ ਦੇਖਿਆ ਜਿਹੜੇ ਦੋ ਦੋ ਏਕੜ ਦੇ ਵੀ ਫਾਰਮਰ ਸੀਗੇ ਨਾ, ਉੱਥੇ ਵੀ ਛੋਟੇ ਫਾਰਮਰ ਹੈਗੇ ਨੇ, ਉਹਨਾਂ ਨੇ ਵੀ ਆਪਣੀਆਂ ਕੰਪਨੀਆਂ ਬਣਾਈਆਂ ਹੋਈਆਂ ਨੇ। ਸੇਮ ਕੰਪਨੀ ਦੇ ਜਿੱਦਾਂ ਕੰਪਨੀਆਂ ਕੰਮ ਕਰਦੀਆਂ ਨੇ ਉਵੇਂ ਹੀ ਉਹ ਛੋਟੇ ਫਾਰਮਰ ਕੰਮ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦੇਖ ਕੇ ਹੀ ਬੜਾ ਕੁਝ ਸਿੱਖਿਆ ਉੱਥੇ, ਅਤੇ ਉਸੇ ਤਰੀਕੇ ਨਾਲ ਮੈਂ ਹੁਣ ਇੱਥੇ ਆਪਣੀ ਕੰਪਨੀ ਬਣਾ ਕੇ ਅਤੇ ਉਹਨੂੰ ਬਕਾਇਦਾ ਰਜਿਸਟਰਡ ਕਰਾ ਕੇ ਹੁਣ ਉਸੇ ਤਰ੍ਹਾਂ ਮੈਂ ਵੀ ਇੱਥੇ ਕੰਮ ਕਰ ਰਿਹਾ। ਅਤੇ ਮੇਰੀ ਕਿਸਾਨ ਭਰਾਵਾਂ ਨੂੰ ਫੇਰ ਇਹੀ ਅਪੀਲ ਆ ਵੀ ਜਿਹੜਾ ਹੈਗਾ ਵੀ ਇੱਥੇ ਹੀ ਰਹਿ ਕੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਫੁੱਲਾਂ ਦੀ ਖੇਤੀ ਦੇ ਵਿੱਚ ਬਹੁਤ ਵੱਡਾ ਸਕੋਪ ਆ ਅਤੇ ਕਾਫੀ ਜ਼ਿਆਦਾ ਆਪਾਂ ਨੂੰ ਦੂਜੀਆਂ ਫਸਲਾਂ ਨਾਲੋਂ ਆਮਦਨ ਵੀ ਪ੍ਰਾਪਤ ਹੋ ਸਕਦੀ ਆ। ਕਿਸਾਨ ਭਰਾਵੋ, ਫੁੱਲਾਂ ਦੀ ਖੇਤੀ ਵਿੱਚ ਜਿਹੜਾ ਹੈਗਾ ਆਪਾਂ ਨੂੰ ਮੈਨੂਅਲੀ ਸਾਰਾ ਕੰਮ ਕਰਨਾ ਪੈਂਦਾ ਵੀ ਆਪਾਂ ਲੇਬਰ 'ਤੇ ਹੀ ਨਿਰਭਰ ਆ ਸਾਰੇ। ਸੋ ਮੈਂ ਵੀ ਜਦੋਂ ਕੰਮ ਇਹ ਸ਼ੁਰੂ ਕੀਤਾ ਸੀ ਅਤੇ ਲੇਬਰ ਦੀ ਕਾਫੀ ਜ਼ਿਆਦਾ ਦਿੱਕਤ ਆ ਰਹੀ ਸੀ, ਸੋ ਇੱਕ ਉਹਦੇ 'ਤੇ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ ਸੀ, ਕੰਮ ਲੇਟ ਹੋ ਜਾਂਦਾ ਸੀ। ਸੋ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਵੀ ਮੈਂ ਇੱਕ ਨਾ ਇਹਦੇ 'ਤੇ ਗਲੈਡੂਲਸ ਵਾਸਤੇ ਇਹ ਪਲਾਂਟਿੰਗ ਮਸ਼ੀਨ ਬਣਾਈ ਆ। ਇੰਡੀਆ ਦੇ ਵਿੱਚ ਪਹਿਲਾਂ ਕੋਈ ਫਲੋਰੀਕਲਚਰ ਦੇ ਵਿੱਚ ਐਡੀਆਂ ਜ਼ਿਆਦਾ ਮਸ਼ੀਨਾਂ ਹੈ ਨਹੀਂ ਗੀਆਂ। ਸੋ ਉਹਨਾਂ ਨੂੰ ਦੇਖਦੇ ਹੋਏ ਫਿਰ ਮੈਂ ਇਹ ਗਲੈਡੂਲਸ ਪਲਾਂਟਰ ਬਣਾਇਆ, ਜਿਹਦੇ ਨਾਲ ਆਪਾਂ ਜਿਹੜੇ ਟਰੈਕਟਰ ਆਪਰੇਟਡ ਪਲਾਂਟਰ ਆ, ਜਿੱਦਾਂ ਕਿ ਆਪਾਂ ਆਲੂ ਦਾ ਪਲਾਂਟਰ ਹੁੰਦਾ ਸੇਮ ਉਵੇਂ ਦਾ ਹੀ ਹੈਗਾ, ਅਤੇ ਉਹਨੂੰ ਮੋਡੀਫਿਕੇਸ਼ਨ ਉਹਦੇ 'ਚ ਕਰਕੇ ਆਪਾਂ ਇਹ ਪਲਾਂਟਰ ਬਣਾਇਆ। ਉਹਦੇ ਪਿੱਛੇ ਚਾਰ ਬੰਦੇ ਬੈਠ ਕੇ ਅਤੇ ਉਹ ਇੱਕ ਇੱਕ ਉਹਦਾ ਜਿਹੜਾ ਬਲਬ ਉਹਨੂੰ ਰੱਖਦੇ ਨੇ ਅਤੇ ਟਰੈਕਟਰ ਨਾਲ ਆਪਾਂ ਉਹਨੂੰ ਚਲਾਉਂਦੇ ਆ। ਤੇ ਉਸ ਤੋਂ ਬਿਨਾਂ ਫਿਰ ਜਿਹੜਾ ਹੈਗਾ ਉਹਨੂੰ ਪੱਟਣ ਵਾਸਤੇ ਵੀ ਕਾਫੀ ਜ਼ਿਆਦਾ ਦਿੱਕਤ ਆ ਰਹੀ ਸੀ, ਕਿਉਂਕਿ ਆਲੂ ਦੇ ਤਰ੍ਹਾਂ ਜਿਹੜਾ ਮਿੱਟੀ ਦੇ ਵਿੱਚ ਹੀ ਇਹਦਾ ਬੀਜ ਹੁੰਦਾ। ਤੇ ਉਹ ਵੀ ਮੈਂ ਉਹਦੇ ਵਾਸਤੇ ਵੀ ਜਿਹੜਾ ਹੈਗਾ ਆਲੂ ਵਾਲੇ ਜਿਹੜਾ ਹੈਗਾ ਡਿੱਗਰ ਨੂੰ ਮੋਡੀ ਕਰ ਮੋਡੀਫਾਈ ਕਰਕੇ ਤੇ ਉਹ ਗਲੈਡੂਲਸ ਡਿੱਗਰ ਬਣਾਇਆ, ਤੇ ਉਹਦੀ ਜਿਹੜੀ ਹੈਗੀ ਆ ਕੋਸਟ ਤਕਰੀਬਨ ਕੋਈ ਪਚਾਸੀ ਕੁ ਹਜ਼ਾਰ ਰੁਪਈਆ ਆਪਣੀ ਆਈ ਆ, ਤੇ ਉਹ ਵੀ ਜਿਹੜਾ ਹੈਗਾ ਤਿੰਨ ਕੁ ਘੰਟੇ ਦੇ ਵਿੱਚ ਇੱਕ ਇੱਕ ਏਕੜ ਦੀ ਜਿਹੜਾ ਹੈਗਾ ਪਟਾਈ ਕਰ ਦਿੰਦਾ। ਫੁੱਲਾਂ ਦੀ ਖੇਤੀ ਵਾਸਤੇ ਆਪਾਂ ਜਿਹੜਾ ਹੈਗਾ ਜ਼ਿਆਦਾ ਲੇਬਰ 'ਤੇ ਹੀ ਨਿਰਭਰ ਆ, ਤੇ ਜਦੋਂ ਇਹਦਾ ਬਿਜਾਈ ਦਾ ਟਾਈਮ ਹੁੰਦਾ ਉਦੋਂ ਵੀ ਕਰੀਬ ਜਿਹੜਾ ਹੈਗਾ ਆਪਾਂ ਨੂੰ ਇੱਕ ਏਕੜ ਦੇ ਵਿੱਚ ਜਦੋਂ ਆਪਾਂ ਖੇਤੀ ਕਰਨੀ ਆ ਤਾਂ ਪੰਜ ਛੇ ਲੇਬਰ ਆਪਾਂ ਨੂੰ ਰੱਖਣੀ ਪੈਂਦੀ ਆ। ਤੇ ਹੌਲੀ ਹੌਲੀ ਜਿਵੇਂ ਜਿਵੇਂ ਕੰਮ ਵੱਧਦਾ ਉਵੇਂ ਉਵੇਂ ਆਪਾਂ ਲੇਬਰ ਵੀ ਵਧਾਈ ਜਾਂਦੇ ਹਾਂ। ਜਿੱਦਾਂ ਹੁਣ ਅਸੀਂ ਵੀਹ ਏਕੜ ਦੀ ਖੇਤੀ ਕਰਦੇ ਹਾਂ ਤੇ ਪੱਚੀ ਤੀਹ ਜਿਹੜੇ ਹੈਗੇ ਨੇ ਕਾਮੇ ਸਾਡੇ ਕੋਲ ਕੰਮ ਕਰਦੇ ਨੇ, ਤੇ ਉਹਦੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ ਫੁੱਲਾਂ ਦੀ ਖੇਤੀ ਕਰਕੇ। ਤੇ ਜਿਹੜੀ ਲੇਬਰ ਆ ਉਹ ਸਾਡੇ ਕੋਲ ਹੈਗੀ ਆ ਬਿਹਾਰ ਦੀ, ਔਰ ਜਿਹੜੇ ਪਿੰਡ ਦੇ ਵਿੱਚੋਂ ਸਾਡੇ ਹੈਗੇ ਨੇ ਆਪਣੇ ਸਾਡੇ ਭਾਈ ਉਹ ਵੀ ਕੰਮ ਕਰਦੇ ਨੇ।
ਫੁੱਲਾਂ ਦੀ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਬਾਗਬਾਨੀ ਵਿਭਾਗ ਪੰਜਾਬ ਵੱਲੋਂ ਕਿਸਾਨਾਂ ਨੂੰ ਰਵਾਇਤੀ ਜਾਂ ਫਸਲੀ ਚੱਕਰ 'ਚੋਂ ਬਾਹਰ ਕੱਢਣ ਲਈ ਅਨੇਕਾਂ ਯਤਨ ਕੀਤੇ ਜਾ ਰਹੇ ਨੇ ਅਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਕਿਸਾਨ ਵੱਧ ਮੁਨਾਫੇ ਵਾਲੀ ਫੁੱਲਾਂ ਦੀ ਕਾਸ਼ਤ ਕਰਕੇ ਚੰਗਾ ਮੁਨਾਫਾ ਕਮਾ ਸਕਣ। ਵਿਭਾਗ ਦੇ ਯੋਗਦਾਨ ਸਦਕਾ ਹੀ ਅੱਜ ਪੰਜਾਬ ਵਿੱਚ ਫੁੱਲਾਂ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਜਾਂਦੀ ਏ। ਫਸਲੀ ਵਿਭਿੰਨਤਾ ਦੇ ਚੱਲਦੇ ਫੁੱਲਾਂ ਦੀ ਕਾਸ਼ਤ ਪੰਜਾਬ ਦੇ ਬਹੁਤ ਸਾਰੇ ਕਿਸਾਨਾਂ ਲਈ ਲਾਭਕਾਰੀ ਸਾਬਤ ਹੋ ਰਹੀ ਹੈ।
किसानों के चेहरे पर खुशहाली, हर खेत को मिल रहा है पानी। ये है न्यू इंडिया की कहानी। फसलों की भरपूर पैदावार के लिए बीज और खाद के साथ साथ जल एक महत्वपूर्ण कारक है। पानी की बचत न केवल मिट्टी के स्वास्थ्य में सुधार करती है, बल्कि उत्पादकता बढ़ाने और पर्यावरणीय लाभ प्रदान करने में भी मदद करती है। इसके अलावा पानी की उतनी ही मात्रा से लंबे समय तक सिंचाई तथा विस्तारित क्षेत्र में सिंचाई करने में भी मदद मिलती है। इसे ध्यान में रखते हुए माननीय प्रधानमंत्री श्री नरेंद्र मोदी जी के दूरदर्शी नेतृत्व में कृषि एवं किसान कल्याण मंत्रालय ने साल दो हज़ार पंद्रह सोलह में पर ड्रॉप मोर क्रॉप यानी प्रति बूंद अधिक फसल योजना लागू की थी।
पर ड्रॉप मोर क्रॉप पर सरकार का बहुत जोर है और ये समय की मांग भी है। साथियों, माइक्रो इरिगेशन भी इनपुट कॉस्ट कम करने का और ज्यादा प्रोडक्शन का बहुत बड़ा माध्यम है और एक प्रकार से एनवायरनमेंट की भी सेवा है।
सूक्ष्म सिंचाई के माध्यम से उपलब्ध जल संसाधनों के उपयोग को इष्टतम किया जा रहा है। इसका उपयोग सटीक सिंचाई और बेहतर ऑन फार्म जल प्रबंधन प्रथाओं को बढ़ावा देने के लिए भी किया जा रहा है। सूक्ष्म सिंचाई का यह तरीका भंडारित जल के संरक्षण और प्रबंधन में भी मददगार है। सूक्ष्म सिंचाई को दो तरीकों से अपनाया जाता है। पहला, ड्रिप इरिगेशन। इस तकनीक में पानी को पौधों की जड़ों पर बूंद बूंद करके पहुंचाया जाता है। इस कार्य के लिए पाइप, नलियां तथा एमीटर का नेटवर्क लगाना पड़ता है। इसे टपक सिंचाई या बूंद बूंद सिंचाई भी कहते हैं। दूसरा तरीका है स्प्रिंकलर इरिगेशन। इस तकनीक में दबाव के तहत पानी का छिड़काव किया जाता है और बारिश के रूप में पाइपों के नेटवर्क से जुड़े नोजल सेट के माध्यम से पौधों पर बरसाया जाता है। योजना के मूल्यांकन से पता चला है कि माइक्रो इरिगेशन से जल उपयोग दक्षता में लगभग तीस से सत्तर प्रतिशत तक सुधार हुआ है। विभिन्न फसलों की उत्पादकता में नौ से साठ प्रतिशत तक की वृद्धि हुई है तथा गुणवत्ता भी बढ़ी है। किसानों की आय में दस से उनहत्तर प्रतिशत तक की बढ़ोतरी हुई है। पंपिंग में विद्युत ऊर्जा और डीजल की बचत हो रही है। साथ ही इससे ग्रामीण क्षेत्र में रोजगार के अवसर भी उत्पन्न होते हैं। पर ड्रॉप मोर क्रॉप यानी प्रति बूंद अधिक फसल के तहत ड्रिप और स्प्रिंकलर सिस्टम के लिए सरकार छोटे और सीमांत किसानों को पचपन प्रतिशत और अन्य किसानों के लिए पैंतालीस प्रतिशत की सहायता प्रदान करती है। इसके अलावा कुछ राज्य सूक्ष्म सिंचाई को प्रोत्साहित करने के लिए किसानों को अतिरिक्त सब्सिडी भी प्रदान करती है। इसे लगाने के लिए एक लाभार्थी को अधिकतम पांच हेक्टेयर क्षेत्र में सूक्ष्म सिंचाई हेतु सहायता मिलती है। पिछले नौ वर्षों में प्रति बूंद अधिक फसल यानी पीडीएमसी योजना के माध्यम से सूक्ष्म सिंचाई के तहत लगभग अठहत्तर लाख हेक्टेयर क्षेत्र को कवर किया गया है, जो कि इक्यासी प्रतिशत से अधिक सूक्ष्म सिंचाई कवरेज है। इसके अलावा सूक्ष्म सिंचाई के कवरेज के विस्तार के लिए नाबार्ड के साथ मिलकर पांच हजार करोड़ रुपए की सूक्ष्म सिंचाई कोष यानी एम I F बनाया गया है एवं इस कोष को दस हजार करोड़ रुपए तक बढ़ाना प्रस्तावित है। पर ड्रॉप मोर क्रॉप योजना का लाभ पाने हेतु अपने नजदीकी कृषि एवं उद्यान विकास के कार्यालय से संपर्क करें। माननीय प्रधानमंत्री श्री नरेंद्र मोदी जी के मार्गदर्शन में देश का किसान अब आत्मनिर्भर होकर खुशहाली की ओर अग्रसर है। देश अब संकल्प से सिद्धि की ओर बढ़ चला है।